ਜਲੰਧਰ ਵੈਸਟ ਜਿਮਨੀ ਚੋਣਾਂ ਦੀ ਗੱਲ ਕਰੀਏ ਤੇ ਸਿਆਸੀ ਅਖਾੜਾ ਭਖਿਆ ਹੋਇਆ ਨਜ਼ਰ ਆ ਰਿਹਾ ਹੈ। ਵੱਖ-ਵੱਖ ਮਸਲਿਆਂ ਨੂੰ ਲੈ ਕੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਇਸ ਸੀਟ ਦੇ ਉੱਪਰ ਪ੍ਰਚਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮਲੇਰਕੋਟਲਾ ਦੇ MLA ਜਮੀਲ ਉਰ ਰਹਿਮਾਨ ਸਾਡੇ ਨਾਲ ਨੇ, ਗੱਲਬਾਤ ਕਰਨਾ। ਰਹਿਮਾਨ ਸਾਹਿਬ, ਆ ਗਏ ਤੁਸੀਂ ਮਲੇਰਕੋਟਲਾ ਤੋਂ ਸਿੱਧੇ ਜਲੰਧਰ?
ਅਸੀਂ ਤੇ ਕਈ ਦਿਨਾਂ ਤੋਂ ਇੱਥੇ ਜਲੰਧਰ ਵੈਸਟ ਜ਼ਿਮਨੀ ਚੋਣ ਦੇ ਵਿੱਚ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਨਿਭਾ ਰਹੇ ਹਾਂ ਔਰ ਇਸ ਹਲਕੇ ਦੇ ਵੋਟਰਾਂ ਤੱਕ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੇ ਸਰਕਾਰ ਦੀਆਂ ਕੰਮਾਂ ਦੀਆਂ ਜਿਹੜੀਆਂ ਕਾਰਗੁਜ਼ਾਰੀ ਹੈ, ਉਹ ਅਸੀਂ ਲੋਕਾਂ ਤੱਕ ਪਹੁੰਚਾ ਰਹੇ ਹਾਂ ਔਰ ਕੰਮ ਦੇ ਆਧਾਰ ਤੇ ਅਸੀਂ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਜੀ।
ਲੋਕਾਂ ਦਾ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ? ਕਿਆ ਸਮਰਥਨ ਮਿਲ ਰਿਹਾ? ਕਿਉਂਕਿ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਜਿਹੜੇ ਹਾਲ ਦੇ ਵਿੱਚ ਹੋਏ ਨੇ, ਇਸ ਸੀਟ ਦੇ ਉੱਪਰ ਕਾਂਗਰਸ ਇੱਕ ਤਰਫਾ ਜਿੱਤਦੀ ਨਜ਼ਰ ਆਈ ਸੀ, ਚਰਨਜੀਤ ਸਿੰਘ ਚੰਨੀ, ਔਰ ਉਸ ਤੋਂ ਬਾਅਦ ਉਹਨਾਂ ਦਾ ਕੌਨਫੀਡੈਂਸ ਲੈਵਲ ਜਿਹੜਾ ਕਾਫੀ ਵੱਧਦਾ ਨਜ਼ਰ ਆਇਆ। ਹੁਣ ਫਿਰ ਤੋਂ ਉਹ ਜਿੱਤ ਦਾ ਦਾਅਵਾ ਕਰ ਰਹੇ ਨੇ।
ਐਕਚੁਅਲੀ ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਹੁੰਦਾ ਹੈ, ਉਹ ਵਿਧਾਨ ਸਭਾ ਦੇ ਇਲੈਕਸ਼ਨ ਨਾਲੋਂ ਬਿਲਕੁਲ ਡਿਫਰੈਂਟ ਹੁੰਦਾ ਹੈ। ਉਹ ਸੈਂਟਰ ਦੀ ਸਰਕਾਰ ਚੁਣਨ ਵਾਸਤੇ ਹੁੰਦਾ ਹੈ ਔਰ ਸੈਂਟਰ ਦੀ ਸਰਕਾਰ ਵਾਸਤੇ ਲੋਕਾਂ ਦੀ ਜਿਹੜੀ ਸੋਚ ਹੁੰਦੀ ਹੈ, ਉਹ ਵੱਖਰੀ ਹੁੰਦੀ ਹੈ ਔਰ ਸੂਬੇ ਦੀ ਸਰਕਾਰ ਦੇ ਵਿੱਚ ਜਦੋਂ ਕੋਈ ਇਲੈਕਸ਼ਨ ਹੁੰਦੀ ਹੈ ਤਾਂ ਉਦੋਂ ਲੋਕਾਂ ਦਾ ਨਜ਼ਰੀਆ ਜੁਦਾ ਹੁੰਦਾ ਹੈ। ਹੁਣ ਅਸੀਂ ਦੇਖ ਰਹੇ ਹਾਂ ਕਿ ਲੋਕ ਬੜੀ ਤੇਜ਼ੀ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲ ਆ ਰਹੇ ਨੇ। ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ ਔਰ ਅਸੀਂ ਇਹ ਮਤਲਬ ਸੀਟ ਜਿਹੜੀ ਹੈ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ।
MLA ਸਾਹਿਬ, ਮਸਲਾ ਕੀ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿਚਾਲੇ? ਅਸਲ ਗੱਲ ਆਂਦੀ ਹੈ ਮਸਲਿਆਂ ਦੀ। ਵੈਸਟ ਹਲਕੇ ਦੀ ਜੇਕਰ ਗੱਲ ਕਰੀਏ, ਅਸੀਂ ਵੀ ਪਿਛਲੇ ਕਾਫੀ ਦਿਨਾਂ ਤੋਂ ਇਸ ਹਲਕੇ ਦੇ ਵਿੱਚ ਘੁੰਮ ਰਹੇ ਹਾਂ, ਲੱਗਦਾ ਨਹੀਂ ਕਿ ਇੱਥੇ ਵਿਕਾਸ ਹੋਇਆ ਹੈ।
ਐਕਚੁਅਲੀ ਇਹ ਹੈ ਕਿ ਸ਼ੀਤਲ ਅੰਗੁਰਾਲ ਜੀ, ਜਿਨ੍ਹਾਂ ਤੇ ਲੋਕਾਂ ਨੇ ਵਿਸ਼ਵਾਸ ਕੀਤਾ, ਮਾਨ ਸਾਹਿਬ ਨੇ ਵੀ ਵਿਸ਼ਵਾਸ ਕੀਤਾ, ਉਹਨਾਂ ਨੂੰ ਟਿਕਟ ਦਿੱਤੀ, ਉਹਨਾਂ ਨੂੰ ਜਿਤਾਇਆ। ਜਿਤਾਉਣ ਤੋਂ ਬਾਅਦ ਉਹ 2 ਸਾਲ ਤੱਕ ਇੱਥੇ ਨੁਮਾਇੰਦਗੀ ਕਰਦੇ ਰਹੇ, ਪਰ ਉਹਨਾਂ ਨੇ ਲੋਕਾਂ ਦੇ ਮਸਲਿਆਂ ਵੱਲ ਧਿਆਨ ਨਹੀਂ ਦਿੱਤਾ ਔਰ ਅੰਦਰੋਂ ਅੰਦਰੀ ਉਹ ਹੱਥ ਕਿਸੇ ਹੋਰ ਮਲਾਈ ਬੈਠੇ ਸੀ ਤੇ ਜਿਹੜਾ ਕਿ ਹੁਣ ਸਾਰਿਆਂ ਨੂੰ ਦੇਖਣ ਨੂੰ ਮਿਲਿਆ। ਔਰ ਇਹ ਉਹਨਾਂ ਦਾ ਇਹੋ ਕਾਰਨ ਹੈ ਜਿਹਦੇ ਕਰਕੇ ਅੱਜ ਗਰਮੀ ਦੇ ਇਸ ਮੌਸਮ ਦੇ ਵਿੱਚ ਲੋਕਾਂ ਨੂੰ ਫੇਰ ਦੁਬਾਰਾ ਆਪਣਾ ਨੁਮਾਇੰਦਾ ਚੁਣਨ ਵਾਸਤੇ ਭੱਜ ਨੱਠ ਕਰਨੀ ਪੈ ਰਹੀ ਹੈ। ਮੈਂ ਸਮਝਦਾ ਹਾਂ ਕਿ ਜੇ ਉਹ ਆਪਣੀ ਜ਼ਿੰਮੇਵਾਰੀ ਸਹੀ ਢੰਗ ਸਿਰ ਨਿਭਾਉਂਦੇ ਤਾਂ ਲੋਕਾਂ ਨੂੰ ਕੋਈ ਮਤਲਬ ਹੈ ਵੀ ਗਿਲਾ ਸ਼ਿਕਵਾ ਹੀ ਨਾ ਰਹਿੰਦਾ ਔਰ ਵਿਕਾਸ ਆਪ ਲੋਕਾਂ ਨੂੰ ਦਿਖਾਈ ਦਿੰਦਾ। ਤੇ ਹੁਣ ਜਿਹੜੇ ਮੋਹਿੰਦਰ ਭਗਤ ਜੀ ਚੋਣ ਮੈਦਾਨ 'ਚ ਉਤਾਰੇ ਨੇ ਆਮ ਆਦਮੀ ਪਾਰਟੀ ਨੇ। ਬਹੁਤ ਹੀ ਵਧੀਆ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਔਰ ਵਧੀਆ ਸੋਚ ਹੈ ਉਹਨਾਂ ਦੀ ਔਰ ਲੋਕਾਂ ਨੂੰ ਬੜੀ ਪਿਆਰ ਭਾਵਨਾ ਨਾਲ ਮਿਲਦੇ ਨੇ, ਕੰਮ ਕਰਨ ਦਾ ਜਜ਼ਬਾ ਹੈ ਔਰ ਮੈਂ ਸਮਝਦਾ ਹਾਂ ਕਿ ਉਹਨਾਂ ਦੇ ਜਿੱਤਣ ਤੋਂ ਬਾਅਦ ਇਸ ਹਲਕੇ ਵਿੱਚ ਵਾਹਵਾ ਵਿਕਾਸ ਹੋਵੇਗਾ।
ਲੇਕਿਨ ਜਮੀਲ ਜੀ, ਇਸ ਹਲਕੇ ਦੀ ਗੱਲ ਕਰੀਏ, ਜਿਸ ਢੰਗ ਦੇ ਨਾਲ ਪ੍ਰਚਾਰ ਵੱਧਦਾ ਨਜ਼ਰ ਆ ਰਿਹਾ ਹੈ, ਐਲੀਗੇਸ਼ਨਾਂ ਦਾ ਦੌਰ ਵੀ ਸ਼ੁਰੂ ਹੋ ਗਿਆ, ਕਿਤੇ ਸੱਟੇ ਦੇ ਐਲੀਗੇਸ਼ਨ ਲੱਗਦੇ ਨਜ਼ਰ ਆ ਰਹੇ ਨੇ, ਕਿਤੇ ਐਕਸਟੋਰਸ਼ਨ ਮਨੀ ਦੇ ਐਲੀਗੇਸ਼ਨ ਲੱਗਦੇ ਨਜ਼ਰ ਆ ਰਹੇ ਨੇ। ਇਨ ਐਲੀਗੇਸ਼ਨਾਂ ਦੇ ਵਿਚਾਲੇ ਤੁਸੀਂ ਆਮ ਆਦਮੀ ਪਾਰਟੀ ਨੂੰ ਕਿੱਥੇ ਖੜਾ ਪਾਉਂਦੇ ਹੋ?
ਨਹੀਂ, ਆਮ ਆਦਮੀ ਪਾਰਟੀ ਤੇ ਇਸ ਭ੍ਰਿਸ਼ਟ ਸਿਸਟਮ ਨੂੰ, ਨਿਜ਼ਾਮ ਨੂੰ ਬਦਲਣ ਵਾਸਤੇ ਹੀ ਅਮਲ ਵਿੱਚ ਆਈ ਸੀ ਔਰ ਅਸੀਂ ਪੂਰੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ, ਜੂਏ ਸੱਟਿਆਂ ਦੇ ਖਿਲਾਫ ਵੱਧ ਚੜ੍ਹ ਕੇ ਉਪਰਾਲੇ ਕਰ ਰਹੇ ਹਾਂ ਔਰ ਸ਼ੀਤਲ ਅੰਗੁਰਾਲ ਜੀ ਨੂੰ ਇਹ ਚੀਜ਼ 2 ਸਾਲਾਂ 'ਚ ਨਜ਼ਰ ਨਹੀਂ ਆਈ ਤੇ ਹੁਣੇ ਇਲੈਕਸ਼ਨ ਦੇ ਦੌਰਾਨ ਕਿਉਂ ਨਜ਼ਰ ਆ ਰਹੀ ਹੈ?
ਜੀ, ਲੇਕਿਨ ਜਮੀਲ ਜੀ, ਜਿਹੜੇ ਐਲੀਗੇਸ਼ਨ ਉਹ ਲਾ ਰਹੇ ਨੇ, ਕਾਫੀ ਮਸਲੇ ਗੰਭੀਰ ਨੇ, ਬੜੇ ਐਲੀਗੇਸ਼ਨ ਲਾਏ ਨੇ ਤੁਹਾਡੇ ਕਈ ਜਿਹੜੇ MLA ਉਹਨਾਂ ਦੇ ਉੱਪਰ, ਆਡੀਓ ਵੀ ਵਾਇਰਲ ਕਰਦੇ ਨਜ਼ਰ ਆ ਰਹੇ ਨੇ। ਇਨ ਆਡੀਓ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਲੋਕਾਂ ਦੇ ਵਿੱਚ ਜੋ ਅਸੀਂ ਚਰਚਾ ਦੇਖ ਰਹੇ ਹਾਂ, ਉਹ ਲੋਕਾਂ ਦੇ ਵਿੱਚ ਚਰਚਾ ਇਹ ਹੈ ਕਿ ਇਹ ਸਾਰੇ ਕੰਮ ਸ਼ੀਤਲ ਅੰਗੁਰਾਲ ਜੀ ਆਪ ਕਰਾਉਂਦੇ ਸੀ, ਗੁੰਡਾਗਰਦੀ ਕਰਾਉਂਦੇ ਸੀ, ਜੂਏ ਸੱਟੇ ਕਰਾਉਂਦੇ ਸੀ ਤੇ ਉਹ ਆਪਣਾ ਭੁੱਲ ਕੇ ਕਿਸੇ ਹੋਰ ਦੇ ਸਿਰ ਮੜ੍ਹ ਰਹੇ ਨੇ। ਉਹਨਾਂ ਨੂੰ ਆਪਣੇ ਗਰੇਬਾਨ 'ਚ ਝਾਕਣਾ ਚਾਹੀਦਾ ਹੈ।
ਇੱਥੇ ਰਹਿਮਾਨ ਸਾਹਿਬ, ਇੱਕ ਵੱਡਾ ਮਸਲਾ ਸ਼੍ਰੋਮਣੀ ਅਕਾਲੀ ਦਲ ਦਾ, ਚੋਣਾਂ ਦੇ ਵਿਚਾਲੇ ਹੀ ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ ਦੇ ਵਿੱਚ ਵੱਟੀ ਹੋਈ ਨਜ਼ਰ ਆਈ ਹੈ, ਇੱਕ ਬਾਗੀ ਧੜਾ, ਦੂਜਾ ਉਹ ਧੜਾ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਨਾਲ ਖੜਾ, ਜਿਹੜਾ ਕਹਿੰਦੇ ਕਿ ਅਸੀਂ ਅਕਾਲੀ ਦਲ ਦੇ ਨਾਲ ਖੜੇ ਹਾਂ। ਪੰਥਕ ਪੋਲਿਟਿਕਸ ਵੀ ਇੱਥੇ ਹੁੰਦੀ ਨਜ਼ਰ ਆ ਰਹੀ ਹੈ। ਪੰਥਕ ਮਸਲਿਆਂ ਦੇ ਵਿੱਚ ਔਰ ਇਸ ਤਰ੍ਹਾਂ ਦੇ ਬਾਗੀ ਧੜਿਆਂ ਦੀ ਜਿਹੜੀ ਸਿਆਸਤ ਹੈ, ਉਸ ਦੇ ਵਿਚਾਲੇ ਤੁਸੀਂ ਕੀ ਵੇਖਦੇ ਹੋ, ਅਕਾਲੀ ਦਲ ਦਾ ਭਵਿੱਖ ਕੀ ਹੈ?
ਐਕਚੁਅਲੀ ਅਕਾਲੀ ਦਲ ਤੇ ਹੁਣ ਖਾਲੀ ਦਲ ਹੋ ਕੇ ਰਹਿ ਗਿਆ ਔਰ ਖਾਲੀ ਭਾਂਡੇ ਜਿਹੜੇ ਨੇ ਉਹ ਖੜਕੇ ਹੀ ਕਰਦੇ ਨੇ। ਤੋ ਧੜੇਬਾਜ਼ੀ, ਗੁੱਟਬਾਜ਼ੀ ਉਹਨਾਂ ਵਿੱਚ ਜਗਜ਼ਾਹਰ ਹੋ ਚੁੱਕੀ ਹੈ ਔਰ ਮੈਂ ਸਮਝਦਾ ਹਾਂ ਕਿ ਉਹ ਆਪੋ ਵਿੱਚ ਲੜਨ ਤੋਂ ਇਲਾਵਾ ਹੋਰ ਉਹਨਾਂ ਕੋਲੇ ਕੋਈ ਮੁੱਦਾ ਨਹੀਂ ਹੈ।
ਜੀ ਚਲੋ, ਉਹਨਾਂ ਕੋਲ ਤੇ ਮੁੱਦਾ ਨਹੀਂ ਹੈ, ਲੇਕਿਨ ਲੁਧਿਆਣੇ ਤੋਂ ਵੀ ਆਏ ਹੋਏ ਨੇ MLA ਸਾਹਿਬ ਪੱਪੀ ਪਰਾਸ਼ਰ ਜੀ। ਲੋਕ ਸਭਾ ਚੋਣ ਲੜੀ ਸੀ ਔਰ ਕਾਫੀ ਇੰਟਰਸਟਿੰਗ ਹੋ ਗਈ ਸੀ ਲੁਧਿਆਣੇ ਦੀ ਲੋਕ ਸਭਾ ਚੋਣ। ਪਰਾਸ਼ਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣੇ ਤੋਂ ਬਾਅਦ ਸਿੱਧਾ ਹੁਣ ਜਲੰਧਰ ਦੇ ਵਿੱਚ ਐਂਟਰੀ? ਹਾਲਾਂਕਿ ਇੰਟਰਸਟਿੰਗ ਚੋਣ ਤੁਹਾਡੀ ਖਾਸੀ ਸੀ, ਲੇਕਿਨ ਚਲੋ ਜਨਤਾ ਦਾ ਹੁੰਗਾਰਾ ਤੁਹਾਨੂੰ ਨਹੀਂ ਮਿਲਿਆ, ਫਤਵਾ ਨਹੀਂ ਮਿਲਿਆ। ਇੱਥੇ ਕੀ ਰਿਸਪੌਂਸ ਮਿਲ ਰਿਹਾ ਹੈ?
ਇੱਥੇ ਗੁੱਡ ਹੋਊਗਾ ਔਰ ਦੇਖਿਓ ਤੁਸੀਂ, ਰਿਕਾਰਡ ਤੋੜ ਮਾਰਜਨ ਤੇ ਜਿੱਤ ਪ੍ਰਾਪਤ ਕਰਾਂਗੇ ਇਹ ਜਿਹੜਾ ਰਾਮ ਮੰਦਿਰ ਦਾ ਮੁੱਦਾ ਸੀ, BJP ਨੇ ਉਹੀ ਚਲਾ ਲਿਆ ਜਿਹੜਾ ਚਲਾ ਲਿਆ ਲੋਕ ਸਭਾ 'ਚ। ਹੁਣ ਲੋਕ ਜਾਣ ਚੁੱਕੇ ਆ, ਕਿਉਂਕਿ ਅਯੋਧਿਆ ਦੇ ਵਿੱਚੋਂ ਮਿਲਿਆ BJP ਨੂੰ ਸਰਾਪ, ਅੱਜ ਸਾਰੇ ਪੂਰੇ ਦੇਸ਼ 'ਚ ਹੀ ਮਿਲ ਗਿਆ। ਇਹ ਰਾਮ ਦਾ ਸਰਾਪ ਮਿਲਿਆ ਇਹਨਾਂ ਨੂੰ ਉੱਥੋਂ ਅਯੋਧਿਆ 'ਚੋਂ ਹਾਰ ਦਿਖਾ ਕੇ। ਇਹ ਰਾਮ ਪ੍ਰਭੂ ਨੇ ਦੱਸਿਆ ਵੀ ਤੁਸੀਂ ਜਿਹੜਾ ਮੇਰਾ ਨਾਮ ਰਾਜਨੀਤੀ ਤੌਰ ਦੇ ਉੱਤੇ ਵਰਤਦੇ ਹੋ, ਇਹ ਉਹਦਾ ਸਰਾਪ ਆ, ਤੁਹਾਨੂੰ ਅਯੋਧਿਆ 'ਚੋਂ ਹੀ ਹਰਾਇਆ ਵਾ।
ਜੀ। ਲੁਧਿਆਣਾ ਜਿਨ੍ਹਾਂ ਨਾਲ ਤੁਹਾਡਾ ਮੁਕਾਬਲਾ ਸੀ, ਆਪਣੇ ਪਰਿਵਾਰ ਸਣੇ ਰਾਜਾ ਵੜਿੰਗ ਜਿਹੜੇ ਨੇ ਇਸ ਸੀਟ ਦੇ ਉੱਪਰ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ, ਕਿੱਦਾਂ ਦੇਖਦੇ ਹੋ?
ਦੇਖੋ,
ਕਿਉਂਕਿ ਉਹ ਦਾਅਵਾ ਜਿੱਤ ਦਾ ਕਰ ਰਹੇ ਨੇ ਇੱਥੇ ਵੀ ਆ ਕੇ।
ਲੁਧਿਆਣੇ ਉਹਨੇ ਜਾਣਾ ਨਹੀਂ ਹੁਣ 5 ਸਾਲ, ਹੁਣ ਉਹਨੇ ਜਲੰਧਰ ਜਾਂ ਅੰਮ੍ਰਿਤਸਰ ਜਾਂ ਇਹੋ ਜਿਹੇ ਸ਼ਹਿਰਾਂ 'ਚ ਹੀ ਫਿਰਨਾ। ਲੁਧਿਆਣੇ ਦੇ ਲੋਕ ਅੱਜ ਇਹਨੂੰ ਲੱਭ ਰਹੇ ਆ। ਇਹ ਤਾਂ ਕਹਿੰਦਾ ਸੀ ਮੈਂ ਉੱਥੇ ਐਗਰੀਮੈਂਟ ਕਰਾ ਲਿਆ, ਕਿਰਾਏ ਤੇ ਘਰ ਲੈ ਲਿਆ, ਪਰ ਲੋਕ ਲੱਭ ਰਹੇ ਆ, ਮਹੀਨਾ ਹੋ ਗਿਆ ਲੁਧਿਆਣੇ ਤਾਂ ਆਏ ਨਹੀਂ ਗੇ। ਪਰ ਜਲੰਧਰ ਦੇ ਅੰਦਰ ਫਿਰ ਲੈਣ, ਚਾਹੇ ਜਿੱਥੇ ਮਰਜ਼ੀ ਫਿਰ ਲੈਣ, ਜਿਹੜੀ ਜਲੰਧਰ ਦੀ ਸੀਟ ਆ, ਸਾਡੇ ਦੇਖੋ ਪੰਜਾਬ ਦੇ ਨਾਮਵਰ ਦਾਨਵ ਸਾਹਿਬ ਸਾਡੀ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਵੀਰ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਸਾਡੀ ਪਾਰਟੀ ਨੂੰ ਵੀ ਤਾਕਤ ਮਿਲੀ ਆ ਔਰ ਜਲੰਧਰ ਦੇ ਲੋਕਾਂ ਦੇ ਵਿੱਚ ਵੀ ਸਮਾਜ ਦੇ ਅੰਦਰ ਤਾਕਤ ਆਈ ਆ ਵੀ ਸਾਡਾ ਇੱਕ ਸਮਾਜ ਦਾ ਆਗੂ ਜਿਹੜਾ ਉਹ ਆਮ ਆਦਮੀ ਪਾਰਟੀ ਜਾ ਕੇ ਅੱਜ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ, ਕੰਮਾਂ ਨੂੰ ਦੇਖਦੇ ਹੋਏ ਅੱਜ ਭਾਰੀ ਗਿਣਤੀ 'ਚ ਲੋਕ ਕਾਂਗਰਸ, ਭਾਜਪਾ, ਅਕਾਲੀ ਦਲ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਨਾਲ ਆ ਰਹੇ ਆ।
ਸਾਹਿਬ, ਚੋਣਾਂ ਵੇਲੇ ਆ ਜੁਆਇਨਿੰਗਾਂ ਵੱਡੇ ਪੱਧਰ ਤੇ ਵੇਖਣ ਨੂੰ ਮਿਲਦੀਆਂ ਨੇ ਔਰ ਇਨ ਜੁਆਇਨਿੰਗਾਂ ਨੂੰ ਲੈ ਕੇ ਕਿਹਾ ਜਾਂਦਾ ਹੈ ਕਿ ਪਾਰਟੀ ਮਜ਼ਬੂਤ ਹੋ ਗਈ, ਲੇਕਿਨ ਵੋਟਾਂ ਜਦੋਂ ਪੈਂਦੀਆਂ ਨੇ ਤਾਂ ਕਿਤੇ ਨਾ ਕਿਤੇ ਘਾਟ ਜ਼ਰੂਰ ਵੇਖਣ ਨੂੰ ਮਿਲਦੀ ਹੈ। ਤੁਹਾਡੇ ਨਾਲ ਵੀ ਕਈਆਂ ਜੁਆਇਨਿੰਗਾਂ ਹੋਈਆਂ ਸੀ ਜਦੋਂ ਤੁਸੀਂ ਚੋਣ ਲੜ ਰਹੇ ਸੀ, ਲੇਕਿਨ ਬਾਅਦ ਦੇ ਵਿੱਚ ਵੋਟਾਂ ਘਟਦੀਆਂ ਹੋਈਆਂ ਨਜ਼ਰ ਆਈਆਂ, ਉਸ ਦਾ ਕੀ ਕਾਰਨ ਮੰਨਦੇ ਹੋ?
ਦੇਖੋ, ਹਰ ਇਲੈਕਸ਼ਨ ਦਾ ਆਪਣਾ ਆਪਣਾ ਮਨ ਹੁੰਦਾ ਲੋਕਾਂ ਦਾ। ਲੋਕ ਸਭਾ ਦੇ ਵਿੱਚ ਲੋਕਾਂ ਦਾ ਮਤ ਹੋਰ ਪਾਸੇ ਹੁੰਦਾ, ਵਿਧਾਨ ਸਭਾ 'ਚ ਹੋਰ ਪਾਸੇ ਹੁੰਦਾ, ਕੌਂਸਲਰ ਵੇਲੇ ਹੋਰ ਪਾਸੇ ਹੁੰਦਾ। ਇਹ ਜਿਹੜੀ ਜਲੰਧਰ ਦੀ ਸੀਟ ਦੀ ਜਿਮਨੀ ਚੋਣ ਦੀ ਗੱਲ ਕਰ ਰਹੇ ਆ, ਇਹ ਦੇਖਿਓ ਜਿਵੇਂ ਰਿੰਕੂ ਨੂੰ ਪਹਿਲਾਂ ਇੱਥੋਂ ਇਤਿਹਾਸਕ ਵੋਟ ਤੇ ਜਿਤਾਇਆ ਸੀ, ਇੱਦਾਂ ਹੀ ਭਗਤ ਜੀ ਇਤਿਹਾਸਕ ਵੋਟ ਤੇ ਜਿੱਤੂਗੇ ਵਿਧਾਨ ਸਭਾ। ਔਰ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ 3.5 ਕਰੋੜ ਲੋਕਾਂ ਦਾ ਵਿਸ਼ਵਾਸ ਆ ਸਰਦਾਰ ਭਗਵੰਤ ਸਿੰਘ ਮਾਨ ਤੇ, ਅੱਜ ਜਲੰਧਰ ਦੇ ਲੋਕਾਂ ਨੇ ਮਨ ਬਣਾਇਆ, ਭਗਤ ਜੀ ਨੂੰ ਬਹੁਤ ਵੱਡੇ ਮਾਰਜਨ ਤੇ ਜਿਤਾਊਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਝੋਲੀ 'ਚ ਪੈ ਰਹੀ ਹੈ।
ਸਾਹਿਬ, ਲੇਕਿਨ ਇਨਲੀਗਲ ਕੰਮਾਂ ਦੀ ਗੱਲ ਕਰੀਏ, ਸੱਟੇ ਦੀ ਗੱਲ ਕਰੀਏ ਜਾਂ ਹੋਰ ਕਾਰੋਬਾਰਾਂ ਦੀ ਗੱਲ ਕਰੀਏ, ਮੈਣੋ ਮੈਣੀ ਹੁੰਦੇ ਨਜ਼ਰ ਆ ਰਹੇ ਨੇ, ਲੀਡਰ ਇੱਕ ਦੂਜੇ ਦੇ ਉੱਪਰ ਐਲੀਗੇਸ਼ਨ ਲਾ ਰਹੇ ਨੇ। ਇਨ ਐਲੀਗੇਸ਼ਨਾਂ ਦੇ ਵਿਚਾਲੇ ਤੁਸੀਂ ਆਮ ਆਦਮੀ ਪਾਰਟੀ ਨੂੰ ਕਿੱਥੇ ਖੜਾ ਪਾਉਂਦੇ ਹੋ? ਕਿਉਂਕਿ ਤੁਹਾਡੇ ਵੀ ਕਈ ਲੀਡਰਾਂ ਦੇ ਉੱਪਰ ਸ਼ੀਤਲ ਅੰਗੁਰਾਲ ਲਗਾਤਾਰ ਐਲੀਗੇਸ਼ਨ ਲਾ ਰਹੇ ਨੇ, ਆਡੀਓ ਵਾਇਰਲ ਕਰ ਰਹੇ ਨੇ।
ਦੇਖੋ, ਜਿਨ੍ਹਾਂ ਦਾ ਇਤਿਹਾਸ ਆਪ ਸੱਟੇ ਦੇ ਵਿੱਚੋਂ ਨਿਕਲਿਆ ਹੋਵੇ, ਉਹ ਤਾਂ ਹੀ ਤਾਂ ਸਾਡੀ ਪਾਰਟੀ ਨੂੰ ਛੱਡ ਕੇ ਗਏ ਆ। ਸਾਡੀ ਪਾਰਟੀ ਨੂੰ ਉਹਦਾ ਚਾਨਣ ਹੋ ਗਿਆ ਸੀਗਾ, ਤਾਂ ਹੀ ਉਹਦਾ ਅਸਤੀਫਾ ਸਪੀਕਰ ਸਾਹਿਬ ਨੇ ਮਨਜ਼ੂਰ ਕਰ ਲਿਆ। ਇਹੋ ਜਿਹੇ ਦੜੇਬਾਜ਼ ਤੇ ਸੱਟੇਬਾਜ਼ ਸਾਡੀ ਪਾਰਟੀ 'ਚ ਉਹਨਾਂ ਦੀ ਜਗ੍ਹਾ ਨਹੀਂ ਸੀ, ਤਾਂ ਹੀ ਆਪਣੇ ਅਸਲ ਟਿਕਾਣੇ ਤੇ ਚਲੇ ਗਏ ਜਿੱਥੋਂ ਆਏ ਸੀ।
ਪ੍ਰੋਫੈਸਰ ਸਾਹਿਬ, ਅਕਾਲੀ ਦਲ ਬਾਰੇ ਕੀ ਕਹੋਗੇ? ਚੋਣਾਂ ਤੋਂ ਠੀਕ ਪਹਿਲਾਂ ਅਕਾਲੀ ਦਲ ਦੋ ਧੜਿਆਂ ਦੇ ਵਿੱਚ ਵੰਡਿਆ ਹੋਇਆ ਨਜ਼ਰ ਆਇਆ। ਹਾਲਾਂਕਿ ਕੱਲ ਅਕਾਲੀ ਦਲ ਦੀ ਜਿਹੜੀ ਕੈਂਡੀਡੇਟ ਸੀ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈ, ਸ਼ਾਮੀ ਹੁੰਦੇ ਹੁੰਦੇ ਉਹੀ ਕੈਂਡੀਡੇਟ ਜਿਹੜੀ ਹੈ ਮੁੜ ਬਾਗੀ ਧੜੇ ਦੇ ਨਾਲ ਵੇਖੀ ਗਈ ਹੈ। ਇਸ ਸਰਗਰਮੀਆਂ ਦੇ ਵਿਚਾਲੇ ਤੁਸੀਂ ਕਿੱਦਾਂ ਦੇਖਦੇ ਹੋ ਅਕਾਲੀ ਦਲ?
ਅਕਾਲੀ ਦਲ ਨੂੰ ਤਾਂ ਆਪਣੇ ਪ੍ਰਧਾਨ ਨੇ ਅਕਾਲੀ ਦਲ ਨੂੰ ਆਪ ਹੀ ਖਤਮ ਕਰ ਲਿਆ, ਸਾਨੂੰ ਤਾਂ ਲੋੜ ਹੀ ਨਹੀਂ ਪਈ। ਆਮ ਆਦਮੀ ਪਾਰਟੀ ਨੂੰ ਅਕਾਲੀ ਦਲ ਬਾਰੇ ਕੋਈ ਕਹਿਣ ਦੀ ਲੋੜ ਨਹੀਂ ਪਈ। ਆਹ ਦੇਖੋ, 35-35 ਸਾਲ ਦੇ ਜਿਨ੍ਹਾਂ ਨੇ ਝੰਡਾ ਚੱਕਿਆ ਹੋਇਆ ਸੀਗਾ ਪਾਰਟੀ ਦਾ, ਇਹਨਾਂ ਲੋਕਾਂ ਦੇ ਵੀ ਅੱਜ ਮਨ ਦੇ ਵਿੱਚ ਆਇਆ ਬਈ ਪੰਜਾਬ ਦੇ ਭਲੇ ਲਈ ਜਿਹੜਾ ਕੰਮ ਹੋ ਸਕਦਾ ਉਹ ਪੰਜਾਬ ਦੇ ਭਲੇ ਲਈ ਆਏ ਆ। ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਵਿਜੇ ਦਾਨਵ ਜੀ ਨੇ ਸੇਵਾ ਕੀਤੀ ਆ ਅਕਾਲੀ ਦਲ 'ਚ 35 ਸਾਲ, 38 ਸਾਲ। ਪਰ ਅੱਜ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਆਪਣੇ ਆਪ ਪੰਜਾਬ ਦੇ ਲੋਕਾਂ ਦੀ ਸੇਵਾ ਦੇ ਵਿੱਚ ਵੱਧ ਯੋਗਦਾਨ ਪਾਉਣ ਲਈ ਅੱਜ ਆਮ ਆਦਮੀ ਪਾਰਟੀ 'ਚ ਆਏ ਆ। ਔਰ ਇਹਨਾਂ ਨੂੰ ਜਿੱਥੇ ਜੀ ਆਇਆਂ ਆਖਦੇ ਆ ਸਾਰੇ ਪਾਰਟੀ ਵੱਲੋਂ, ਉੱਥੇ ਸਾਨੂੰ ਇਸ ਗੱਲ ਦਾ ਵੀ ਪੂਰਨ ਵਿਸ਼ਵਾਸ ਆ ਕਿ ਹਰ ਸ਼ਹਿਰ ਦੇ ਵਿੱਚ ਇਹਨਾਂ ਦਾ ਸੰਗਠਨ ਜਿਹੜਾ ਉਹ ਬਹੁਤ ਮਜ਼ਬੂਤੀ ਨਾਲ ਔਰ ਲੋਕ ਸੇਵਾ ਦੇ ਵਿੱਚ ਕਰਦੇ ਆ। ਉਹ ਸੰਗਠਨ ਨਾਲ ਜੁੜ ਕੇ ਭਗਤ ਜੀ ਦੀ ਸੀਟ ਫਤਿਹ ਹੋਊਗੀ।
ਇੱਕ ਆਖਰੀ ਸਵਾਲ, ਬੀਬੀ ਸੁਰਜੀਤ ਕੌਰ ਦੀ ਹਾਂ ਔਰ ਨਾ, ਇਸ ਦਾ ਕੀ ਕਾਰਨ ਮੰਨਦੇ ਹੋ? ਪਹਿਲਾਂ ਪਾਰਟੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਨੂੰ ਹਾਂ ਕਹਿਤੀ, ਬਾਅਦ ਚ ਨਾ ਕਹਿਤੀ।
ਇਹਦੇ ਵਿੱਚ ਜੀਜੇ ਸਾਲੇ ਦੀ ਗੇਮ ਲੱਗਦੀ ਆ ਮੈਨੂੰ, ਕੋਈ ਮਜੀਠੀਆ ਤੇ ਸੁਖਬੀਰ ਦੀ ਗੇਮ ਲੱਗਦੀ ਆ। ਇੱਕ ਹਾਂ ਕਹੀ ਜਾਂਦਾ, ਇੱਕ ਨਾ ਕਹੀ ਜਾਂਦਾ। ਇਹ ਮੈਨੂੰ ਲੱਗਦਾ ਮਜੀਠੀਆ ਨਾ ਕਹਾ ਰਿਹਾ ਵਾ, ਸੁਖਬੀਰ ਹਾਂ ਕਰ ਰਿਹਾ। ਜਿਨ੍ਹਾਂ ਨੇ ਆਪਣਾ ਨਿਸ਼ਾਨ ਦੇ ਕੇ, ਪਹਿਲੀ ਵਾਰ ਮੈਂ ਇਹ ਸੁਣ ਰਿਹਾ ਆਪਣੀ ਰਾਜਨੀਤੀ ਜੀਵਨ ਦੇ ਵਿੱਚ ਵੀ ਪਾਰਟੀ ਦਾ ਚਿੰਨ੍ਹ ਦੇ ਕੇ ਪਾਰਟੀ ਪ੍ਰਧਾਨ ਹੀ ਕਹਿ ਰਿਹਾ ਤੂੰ ਦੂਜੀ ਪਾਰਟੀ ਦੇ ਹੱਕ 'ਚ ਬਹਿ ਜਾ। ਇਦੋਂ ਮਾੜੇ ਹਾਲਾਤ ਕੀ ਹੋ ਸਕਦੇ ਆ?
ਹਾਂ, ਲੇਕਿਨ ਜੀਜੇ ਸਾਲੇ ਨਾਲ ਨਹੀਂ ਅੱਜ ਉਹ ਕੈਂਡੀਡੇਟ ਖੜੀ ਹੈ, ਅੱਜ ਬਾਗੀਆਂ ਨਾਲ ਖੜੀ ਹੈ।
ਦੇਖੋ, ਵਿੱਚੋਂ ਸਾਲਾ ਤਾਂ ਵਿੱਚੋਂ ਵਿੱਚ ਚਾਹੁੰਦਾ ਵਾ ਵੀ ਜੀਜੇ ਨੂੰ ਕੱਟ ਕੇ ਉਹਦੇ ਵਾਲੀ ਕੁਰਸੀ ਤੇ ਮੈਂ ਜਾ ਬੈਠਾ।
ਯਾਨੀ ਸਾਲਾ ਕਰਾ ਰਿਹਾ ਸਭ।
ਹਾਂ, ਇਹ ਅੰਦਰ ਖਾਤੇ ਉਹੀ ਕਰਾ ਰਿਹਾ।
ਵੱਡੀ ਗੱਲ ਆਖੀ ਹੈ ਇਹਨਾਂ ਨੇ ਔਰ ਆਪਣੇ ਢੰਗ ਦੇ ਨਾਲ ਵਿਰੋਧੀਆਂ ਨੂੰ ਜਵਾਬ ਵੀ ਦਿੱਤਾ ਹੈ। ਹਾਲਾਂਕਿ ਇਹਨਾਂ ਨੇ ਜਿਹੜੇ ਸਵਾਲ ਕੀਤੇ ਨੇ, ਵੇਖਣ ਵਾਲੀ ਗੱਲ ਰਹੇਗੀ ਉਨ ਸਵਾਲਾਂ ਦਾ ਵਿਰੋਧੀ ਕਿਸ ਲਹਿਜ਼ੇ ਦੇ ਵਿੱਚ ਜਵਾਬ ਦਿੰਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।